ਇਸ ਪਿੰਡ ਦਾ ਇਤਿਹਾਸ ਇਹ ਹੈ ਜੀ, ਇਹ ਵਜੀਦੇ ਖਾਂ ਜੋ ਸੂਬਾ ਸਰਹੰਦ ਕਹਿ ਦਿੰਦੇ ਨੇ, ਜਿਹਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਸੀ, ਜੋ ਕਿ ਗੁਰੂ ਮਹਾਰਾਜ ਦੇ ਬਚਨ ਹੋਏ, ਵਜੀਦਿਆ ਤੇਰਾ ਸ਼ਹਿਰ ਗਰਕ ਹੋ ਜਾਊਗਾ, ਨਾ ਇਹ ਵਧੂਗਾ ਨਾ ਘਟੂਗਾ। ਇਹ ਇੱਥੇ ਜੇ ਚਾਰ ਘਰ ਚਲੇ ਜਾਂਦੇ ਨੇ ਤਾਂ ਦੋ ਘਰ ਆਉਂਦੇ ਨੇ, ਤੇ ਉਸ ਦਾ ਆਪਦਾ ਬਣਾਇਆ ਹੋਇਆ ਕਿਲ੍ਹਾ ਵੀ ਸੀ ਇੱਥੇ ਜੀ ਸਾਡੇ, ਜੋ ਕਿ ਇਸ ਸ਼ਹਿਰ ਇੰਨਾ ਗਰਕ ਹੋ ਗਿਆ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਅੱਜ ਤੱਕ ਰੋੜੀ ਬਾਹਰੋਂ ਮੁੱਲ ਲਿਆ ਕੇ ਦੇਖੀ ਹੋਊ।
ਇਹ ਕਹਿੰਦੇ ਵਜੀਦਾ ਖਾਨ ਤੇ ਜਿਹੜਾ ਸਰਹੰਦ ਦਾ ਨਵਾਬ ਆ, ਉਸ ਦਾ ਇਹ ਸ਼ਹਿਰ ਤੇ ਇਸ ਦੇ ਚਾਰ ਦਰਵਾਜ਼ੇ ਸੀ ਤੇ ਬਹੁਤ ਵੱਡਾ। ਇਹਦਾ ਨਾਮ ਪਹਿਲਾਂ ਵਜੀਦਾਬਾਦ ਸੀ, ਤੇ ਜੋ ਹੌਲੀ ਹੌਲੀ ਪੈ ਕੇ ਇਹਦਾ ਨਾਮ ਵਜੀਦਪੁਰ ਪੈ ਗਿਆ ਪਿੰਡ ਦਾ ਨਾਮ।
ਇਸ ਸ਼ਹਿਰ ਦੇ ਚਾਰ ਦਰਵਾਜ਼ੇ ਸੀ, ਸਾਡੇ ਬਜ਼ੁਰਗ ਦੱਸਦੇ ਸੀ। ਚਾਰ ਗੇਟ ਰਾਤ ਨੂੰ ਬੰਦ ਹੋ ਜਾਂਦੇ ਸੀ ਤੇ ਰਾਤ ਨੂੰ ਉਸ ਤੋਂ ਬਾਅਦ ਕੋਈ ਆ ਨਹੀਂ ਸਕਦਾ ਸੀ। ਸਵੇਰੇ ਗੇਟ ਖੁੱਲ੍ਹਦੇ ਸੀ, ਸਵੇਰੇ ਸੰਗਤ ਬਾਹਰ ਜਾ ਸਕਦੀ ਸੀ। ਤੇ ਅਸੀਂ ਇਹਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ। ਜਦੋਂ ਸਾਡੇ ਬਜ਼ੁਰਗ 47 ਦੇ ਵਿੱਚ ਹੱਲੇ ਪਏ ਨੇ, ਉਸ ਟਾਈਮ ਬਜ਼ੁਰਗਾਂ ਨੇ ਆ ਕੇ ਇੱਥੇ ਮਹਾਰਾਜ ਪ੍ਰਕਾਸ਼ ਕਰਿਆ, ਜਿੱਥੇ ਨੇੜੇ ਤੇੜੇ ਕਹਿੰਦੇ ਗੁਰੂ ਘਰ ਨਹੀਂ ਹੈਗਾ ਸੀ।
ਕੋਈ ਬਿੱਟ ਇਹ ਨਹੀਂ ਹੈਗਾ ਵੀ ਕੋਈ ਹੇਠਾਂ ਰੱਖ ਦੂਗਾ। ਇਸ ਕਰਕੇ ਨਾ ਇਹਦੀ ਮਤਲਬ ਉਸਾਰੀ ਇਸ ਹਿਸਾਬ ਨਾਲ ਹੋਈ ਆ ਵੀ ਕਿਉਂ ਇੱਟਾਂ ਛੋਟੀਆਂ ਤੀਆਂ ਤੇ ਟਾਈਮ ਬਹੁਤ ਲੱਗਿਆ ਸੀ ਇਸ ਨੂੰ। ਤੇ ਇਸ ਦਾ ਮਤਲਬ ਕਿ ਚਾਰ ਕਿਲੇ ਤੇ ਜੋ ਅੱਜ ਵੀ ਕਿਲ੍ਹਾ ਦੇ ਨਾਂ 'ਤੇ ਮੌਜੂਦ ਨੇ।
ਇੱਥੇ ਬਾਣੀ ਦਾ ਇੰਨਾ ਪ੍ਰਭਾਵ ਹੋ ਗਿਆ ਜੀ, ਚਲੋ ਪਹਿਲਾਂ ਵੀ ਉਹ ਨਮਾਜ਼ ਅਦਾ ਕਰਦੇ ਸੀ, ਉਹ ਵੀ ਇੱਕ ਰੱਬ ਦਾ ਨਾਮ ਲੈਂਦੇ ਸੀ, ਵੀ ਅੱਜ ਜੇ ਕੋਈ ਵੀ ਕੋਈ ਮਨੋਕਾਮਨਾ ਲੈ ਕੇ ਹੋਵੇ ਇੱਥੇ ਪੂਰੀਆਂ ਹੁੰਦੀਆਂ ਨੇ ਜੀ। ਦਸਵੀਂ ਨੂੰ ਇੱਥੇ ਮਨਾਉਂਦੇ ਹਾਂ ਅਸੀਂ, ਦਸਵੀਂ ਨੂੰ ਭਰੀ ਜਾਂਦੀ ਹੈ। ਕਈਆਂ ਦੀ ਕਿਰਪਾ ਵੀ ਹੋਈਆਂ ਨੇ ਮਾਲਕ ਦੀਆਂ, ਜੋ ਕਿ ਮਨੋਕਾਮਨਾ ਲੈ ਕੇ ਆਉਂਦੇ ਨੇ ਜੀ।
ਇੱਕ ਅਜਿਹੀ ਮਸਜਿਦ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਜੀ ਹਾਂ, ਅੱਜ ਗੱਲ ਕਰਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਜੋੜ ਮੇਲ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਉੱਥੇ ਹੀ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਫਤਿਹਗੜ੍ਹ ਦੇ ਸੂਬੇਦਾਰ ਵਜੀਦੇ ਖਾਂ ਨੇ ਜਿੰਦਾ ਨੀਹਾਂ ਵਿੱਚ ਚਿਣਵਾ ਦਿੱਤਾ ਸੀ, ਜਿਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਵਜੀਦੇ ਖਾਂ ਨੂੰ ਸ਼ਰਾਪ ਦੇ ਦਿੱਤਾ ਸੀ ਕਿ ਤੇਰਾ ਸ਼ਹਿਰ ਕਦੇ ਵੀ ਅੱਗੇ ਨਹੀਂ ਵਧੇਗਾ, ਸਗੋਂ ਗਰਕ ਹੋ ਜਾਵੇਗਾ। ਜਿਸ ਦੇ ਚੱਲਦਿਆਂ ਨਾਭਾ ਬਲਾਕ ਦਾ ਪਿੰਡ ਵਜੀਦਪੁਰ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਸ਼ਰਾਪ ਦੇ ਸਦਕਾ ਕਦੇ ਵੀ ਵਧਿਆ ਨਹੀਂ, ਸਗੋਂ ਇਹ ਘਟਿਆ ਹੀ ਹੈ। ਇਸ ਪਿੰਡ ਵਿੱਚ ਤਿੰਨ ਗੁੰਬਚਾਂ ਵਾਲੀ ਮਸਜਿਦ ਹੈ, ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਉਸ ਸਮੇਂ ਵਿੱਚ ਵਜੀਦੇ ਖਾਂ ਨੇ ਸਰਹੰਦ ਤੋਂ ਲਿਆ ਕੇ ਵਜੀਦਪੁਰ ਤੱਕ ਸਰਹੰਦੀ ਇੱਟਾਂ ਦੇ ਨਾਲ ਤਿੰਨ ਗੁੰਬਚਾਂ ਵਾਲੀ ਮਸਜਿਦ ਨੂੰ ਬਣਵਾਇਆ ਸੀ। ਦੱਸਿਆ ਜਾਂਦਾ ਹੈ ਕਿ ਜਦੋਂ ਇਹ ਮਸਜਿਦ ਬਣਵਾਈ ਜਾ ਰਹੀ ਸੀ ਤਾਂ ਵਜੀਦਪੁਰ ਤੋਂ ਲੈ ਕੇ ਸਰਹੰਦ 40 ਕਿਲੋਮੀਟਰ ਦੇ ਰਸਤੇ ਵਿੱਚ ਕਿਸੇ ਨੂੰ ਵੀ ਇਹ ਹੁਕਮ ਨਹੀਂ ਸੀ ਕਿ ਉਹ ਸਰਹੰਦੀ ਇੱਟਾਂ ਨੂੰ ਨੀਚੇ ਜ਼ਮੀਨ 'ਤੇ ਰੱਖ ਦੇਵੇ।
ਪਿੰਡ ਵਾਸੀਆਂ ਵੱਲੋਂ ਸਮੇਂ-ਸਮੇਂ ਤੇ ਮਸਜਿਦ ਦੀ ਸੰਭਾਲ ਕੀਤੀ ਜਾਂਦੀ ਹੈ ਤੇ ਉਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਵੀ ਕੋਈ ਵਿਅਕਤੀ ਨਵਾਂ ਘਰ ਬਣਾਉਂਦਾ ਹੈ ਤਾਂ ਉਸ ਨੂੰ ਇੱਟਾਂ ਦੀ ਰੋੜੀ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ, ਸਗੋਂ ਧਰਤੀ ਵਿੱਚੋਂ ਹੀ ਰੋੜੀ ਇੰਨੀ ਨਿਕਲਦੀ ਹੈ ਕਿ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਇਸ ਮੌਕੇ ਤੇ ਪਿੰਡ ਵਜੀਦਾਪੁਰ ਦੇ ਵਾਸੀ ਸੇਵਾਦਾਰ ਅਮਰਜੀਤ ਸਿੰਘ ਨੇ ਦੱਸਿਆ ਕਿ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਅਸੀਂ ਇੱਥੇ ਆਏ ਤਾਂ ਮੇਰੇ ਪੜਦਾਦਾ ਜੀ ਨੇ ਇਸ ਮਸਜਿਦ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਸੀ। ਇੱਥੇ ਪਿੰਡ ਵਾਸੀਆਂ ਨੇ ਕਿਹਾ ਕਿ ਇੱਥੇ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਹਨ। ਅਸੀਂ ਤਾਂ ਸ਼੍ਰੋਮਣੀ ਕਮੇਟੀ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਇਤਿਹਾਸ ਨੂੰ ਇਕੱਠਾ ਕੀਤਾ ਜਾਵੇ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਇਸ ਦਾ ਪਤਾ ਚੱਲ ਸਕੇ।
ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਪਿੰਡ ਦਾ ਇਤਿਹਾਸ ਇਹ ਹੈ ਜੀ, ਇਹ ਵਜੀਦੇ ਖਾਂ ਜੋ ਸੂਬਾ ਸਰਹੰਦ ਕਹਿ ਦਿੰਦੇ ਨੇ, ਜਿਹਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਸੀ, ਇਹ ਉਸ ਦਾ ਵਸਾਇਆ ਹੋਇਆ ਇੱਕ ਸ਼ਹਿਰ ਸੀ ਜੀ, ਜੋ ਕਿ ਗੁਰੂ ਮਹਾਰਾਜ ਦੇ ਬਚਨ ਹੋਏ, ਵਜੀਦਿਆ ਤੇਰਾ ਸ਼ਹਿਰ ਗਰਕ ਹੋ ਜਾਊਗਾ, ਨਾ ਇਹ ਵਧੂਗਾ ਨਾ ਘਟੂਗਾ। ਇਹ ਇੱਥੇ ਜੇ ਚਾਰ ਘਰ ਚਲੇ ਜਾਂਦੇ ਨੇ ਤਾਂ ਦੋ ਘਰ ਆਉਂਦੇ ਨੇ। ਅਤੇ ਉਸ ਦਾ ਆਪਦਾ ਬਣਾਇਆ ਹੋਇਆ ਕਿਲ੍ਹਾ ਵੀ ਸੀ ਇੱਥੇ ਜੀ। ਸਾਡੇ ਪਿੰਡ ਅੱਜ ਵੀ ਕਿਲ੍ਹੇ ਵਾਲੇ ਵੱਜਦੇ ਨੇ। ਇਸ ਸ਼ਹਿਰ ਦੇ ਚਾਰ ਦਰਵਾਜ਼ੇ ਸੀ, ਸਾਡੇ ਬਜ਼ੁਰਗ ਦੱਸਦੇ ਸੀ। ਚਾਰ ਗੇਟ ਰਾਤ ਨੂੰ ਬੰਦ ਹੋ ਜਾਂਦੇ ਸੀ ਅਤੇ ਰਾਤ ਨੂੰ ਉਸ ਤੋਂ ਬਾਅਦ ਕੋਈ ਆ ਨਹੀਂ ਸਕਦਾ ਸੀ। ਸਵੇਰੇ ਗੇਟ ਖੋਲ੍ਹਦੇ ਸੀ, ਸਵੇਰੇ ਸੰਗਤ ਬਾਹਰ ਜਾ ਸਕਦੀ ਸੀ। ਜੋ ਕਿ ਇਸ ਸ਼ਹਿਰ ਇੰਨਾ ਗਰਕ ਹੋ ਗਿਆ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਅੱਜ ਤੱਕ ਰੋੜੀ ਬਾਹਰੋਂ ਮੁੱਲ ਲਿਆ ਕੇ ਦੇਖੀ ਹੋਊਗੀ। ਜਿੱਥੋਂ ਮਰਜ਼ੀ ਪੱਟ ਲਓ, ਇੰਨੀ ਰੋੜੀ ਨਿਕਲਦੀ ਹੈ ਜੀ। ਖੁਦ ਮੇਰੇ ਤਾਇਆ ਜੀ ਸੀ ਚੰਨਣ ਸਿੰਘ, ਉਹਨਾਂ ਨੇ ਇਹਦੇ ਨਾਲ ਆਪਣੇ ਉਹਨਾਂ ਦੀ ਜਗ੍ਹਾ ਦੇ ਥਾਂ ਪੱਟਿਆ ਤਾਂ ਉੱਥੋਂ ਸਰੋਵਰ ਦੀਆਂ ਪੌੜੀਆਂ ਨਿਕਲੀਆਂ ਨੇ। ਆਪਣੇ ਨੇੜੇ ਨਾਭਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ, ਉੱਥੇ ਅਸੀਂ ਕਈ ਟਰਾਲੀਆਂ ਇੱਟਾਂ ਦੀਆਂ ਸਿੱਟ ਕੇ ਆਏ ਹਾਂ ਜੀ ਇੱਥੋਂ ਭਰ ਭਰ ਕੇ। ਇਹ ਮਸੀਤ ਉਹਦੀ ਬਣਾਈ ਹੋਈ ਸੀ ਜੀ, ਜੋ ਕਿ ਇਹਦੀ ਇੱਟਾਂ ਸਾਰੀਆਂ ਸਰਹੰਦ ਤੋਂ ਆਈਆਂ ਸੀ, ਇੱਕ ਦੂਜੇ ਦੇ ਹੱਥੀਂ ਇੱਕ ਦੂਜੇ ਨੂੰ ਫੜਾ ਕੇ ਜੀ। ਅਤੇ ਅਸੀਂ ਇਹਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ। ਜਦੋਂ ਸਾਡੇ ਬਜ਼ੁਰਗ ਸੰਨ 47 ਦੇ ਵਿੱਚ ਹੱਲੇ ਪਏ ਨੇ, ਉਸ ਟਾਈਮ ਬਜ਼ੁਰਗਾਂ ਨੇ ਆ ਕੇ ਇੱਥੇ ਮਹਾਰਾਜ ਪ੍ਰਕਾਸ਼ ਕਰਿਆ, ਜਿੱਥੇ ਨੇੜੇ ਤੇੜੇ ਕਹਿੰਦੇ ਗੁਰੂ ਘਰ ਨਹੀਂ ਹੈਗਾ ਸੀ ਜੀ। ਇੱਥੇ ਬਾਣੀ ਦਾ ਇੰਨਾ ਪ੍ਰਭਾਵ ਹੋ ਗਿਆ ਜੀ, ਚਲੋ ਪਹਿਲਾਂ ਵੀ ਉਹ ਨਮਾਜ਼ ਅਦਾ ਕਰਦੇ ਸੀ, ਉਹ ਵੀ ਇੱਕ ਰੱਬ ਦਾ ਨਾਮ ਲੈਂਦੇ ਸੀ, ਵੀ ਅੱਜ ਜੇ ਕੋਈ ਵੀ ਕੋਈ ਮਨੋਕਾਮਨਾ ਲੈ ਕੇ ਹੋਵੇ ਇੱਥੇ ਪੂਰੀਆਂ ਹੁੰਦੀਆਂ ਨੇ ਜੀ। ਦਸਵੀਂ ਨੂੰ ਇੱਥੇ ਮਨਾਉਂਦੇ ਹਾਂ ਅਸੀਂ, ਦਸਵੀਂ ਨੂੰ ਭਰੀ ਜਾਂਦੀ ਆ। ਕਈਆਂ ਦੀ ਕਿਰਪਾ ਵੀ ਹੋਈਆਂ ਨੇ ਮਾਲਕ ਦੀਆਂ, ਜੋ ਕਿ ਮਨੋਕਾਮਨਾ ਲੈ ਕੇ ਆਉਂਦੇ ਨੇ ਜੀ। ਅਤੇ ਸਾਡੇ ਬਜ਼ੁਰਗ ਮੇਰੇ ਬਾਪੂ ਜੀ ਸਰਦਾਰ ਨੌਨਿਹਾਲ ਸਿੰਘ, ਉਹ ਇੱਥੇ ਸੇਵਾ ਕਰਦੇ ਹੁੰਦੇ ਸੀ। ਉਹਨਾਂ ਨੇ ਪਿੰਡਾਂ ਦੇ ਵਿੱਚੋਂ ਇਕੱਠੇ ਪੈਸੇ ਕਰਕੇ ਇਹ ਦਰਬਾਰ ਸਾਹਿਬ ਬਣਾਇਆ ਜੀ। ਸਾਡੀ ਤਾਂ ਇਹੀ ਮੰਗ ਆ ਜੀ ਕਿ ਇਹਨੂੰ ਸਰਕਾਰ ਕੋਈ ਗੌਰ ਕਰੇ ਜਾਂ ਸ਼੍ਰੋਮਣੀ ਕਮੇਟੀ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ ਗੌਰ ਕਰਨ ਵੀ ਇਤਿਹਾਸ ਨੂੰ ਜਾਣਿਆ ਜਾਵੇ ਅਤੇ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਸੰਗਤ ਨੂੰ ਪਤਾ ਲੱਗੇ ਜੀ ਇਹ ਚੀਜ਼। ਇਹ ਤਿੰਨ ਗੁੰਬਟਾਂ ਦੀ ਮਸਜਿਦ ਇੱਕੋ ਹੀ ਸੀ ਜੀ। ਉਹ ਸਾਰਿਆਂ ਨਾਲੋਂ ਵੱਡਾ ਰਾਜਾ ਸੀ ਸੂਬਾ ਸਰਹੰਦ ਜਿਹੜਾ ਸੀ, ਉਹਨੇ ਇੱਕੋ ਹੀ ਮਸਜਿਦ ਬਣਾਈ ਸੀ ਜੀ ਆਪਣੇ। ਮੈਨੂੰ ਤਾਂ ਲੱਗਦਾ ਨਹੀਂ ਕਿਤੇ ਹੋਊਗੀ ਤਿੰਨ ਗੁੰਬਟਾਂ ਵਾਲੀ ਮਸਜਿਦ। ਆਮ ਇੱਕ ਗੁੰਬਟਾਂ ਵਾਲੀ ਮਸਜਿਦ ਕਈ ਜਗ੍ਹਾ 'ਤੇ ਬਣੀਆਂ ਹੁੰਦੀਆਂ ਨੇ, ਇਹ ਤਿੰਨ ਗੁੰਬਟਾਂ ਵਾਲੀ ਸਿਰਫ ਇੱਕੋ ਹੀ ਬਣੀ ਹੋਈ ਹੈ ਜੀ ਇਹ।
ਤੇ ਉਹਨੇ ਹੋਰ ਕੋਈ ਮਸਜਿਦ ਨਹੀਂ ਬਣਾਈ ਹੈਗੀ, ਇਹ ਵੱਡੀ ਮਸਜਿਦ ਇੱਕੋ ਹੀ ਹੈ ਜੀ ਇਹ। ਗੁਰੂ ਸਾਹਿਬ ਨਹੀਂ ਜੀ ਆਏ ਜੀ, ਉਹਨਾਂ ਦੇ ਬਚਨ ਹੋਏ ਸੀ ਵੀ ਤੇਰਾ ਸ਼ਹਿਰ ਬਚਾਇਆ ਹੋਇਆ ਗਰਕ ਹੋਊਗਾ, ਗਰਕ ਹੋਇਆ ਵੀ ਹੋਇਆ ਜੀ। ਜਿੱਥੋਂ ਮਰਜ਼ੀ ਆਪਾਂ ਪੱਟ ਸਕਦੇ ਹਾਂ, ਇੱਟਾਂ ਹੀ ਇੱਟਾਂ ਨਿਕਲਦੀਆਂ ਨੇ ਜੀ ਇਹ। ਖੁਦ ਸਾਡੇ ਬਜ਼ੁਰਗ ਮੇਰੇ ਪਿਤਾ ਜੀ ਇੱਥੇ ਸੇਵਾ ਕਰਦੇ ਹੁੰਦੇ ਸੀ, ਉਹਨਾਂ 'ਤੇ ਇੰਨੀ ਬਖਸ਼ਿਸ਼ ਹੋ ਗਈ ਤੇ ਜਦੋਂ ਉਹਨਾਂ ਨੇ ਸਰੀਰ ਛੱਡਿਆ, ਇੱਕ ਹਫ਼ਤਾ ਪਹਿਲਾਂ ਦੱਸਤਾ ਵੀ ਮੈਨੂੰ ਮਹਾਰਾਜ ਲੈਣ ਆਏ ਨੇ। ਸਾਰਾ ਕੁਛ ਆਪ ਦੱਸ ਕੇ ਕਰਾ ਕੇ ਗਏ ਨੇ ਵੀ ਮੇਰਾ ਫਲਾਣੇ ਦਸਵੀਂ ਤੋਂ ਮੈਂ ਪਹਿਲਾਂ ਪਹਿਲਾਂ ਚਲੇ ਜਾਣਾ। ਸਾਰੀ ਸੰਗਤ ਨੂੰ ਮਿਲ ਕੇ ਆਏ ਨੇ ਵੀ ਮੇਰਾ ਸੰਸਕਾਰ ਕਰਿਓ, ਗੁਰੂ ਘਰ ਮੈਨੂੰ ਮੱਥਾ ਟਿਕਾ ਕੇ ਲੈ ਕੇ ਜਾਇਓ ਜੀ, ਵੀ ਕੋਈ ਜ਼ਿਆਦਾ ਉਹ ਨਹੀਂ ਕਰਨਾ ਹੈਗਾ ਜੀ, ਰੀਤੀ ਰਿਵਾਜ ਜੀ।
ਤੁਸੀਂ ਕਿੰਨੇ ਟਾਈਮ ਤੋਂ ਸਾਂਭ ਸੰਭਾਲ ਕਰਦੇ ਹੋ ਇਸ ਚੀਜ਼ ਦੀ?
ਇਸ ਤੋਂ ਪਹਿਲਾਂ ਸਾਡੇ ਬਜ਼ੁਰਗ ਕਰਦੇ ਸੀ, ਹੁਣ ਅਸੀਂ ਕਰਦੇ ਹਾਂ ਜੀ ਸੇਵਾ ਸੰਭਾਲ ਜਿੰਨੀ ਕੁ ਹੁੰਦੀ ਹੈ ਜੀ।
ਕਿੰਨੀ ਆਬਾਦੀ ਹੈ ਪਿੰਡ ਦੀ?
ਆਬਾਦੀ ਹੈਗੀ ਜੀ 700-750 ਵੋਟ ਆ ਜੀ ਸਾਡੇ ਪਿੰਡ ਦੀ।
750।
ਹਾਂ ਜੀ, 1000 ਕੁ ਆਬਾਦੀ।
ਵਧੀ ਨਹੀਂ?
ਨਹੀਂ, ਵਧੀ ਘਟੀ ਨਹੀਂ ਜੀ, ਇਹ ਤਾਂ ਜੇ ਬਾਅਦ ਘੱਟ ਜਾਂਦੀ ਹੈ, ਵੱਧਦੀ ਨਹੀਂ ਹੈਗੀ ਜੀ।
ਵੱਧਦੀ ਨਹੀਂ।
ਹਾਂ ਜੀ, ਇਹ ਘਟਦੀ ਹੋ ਜਾਂਦੀ ਹੈ ਜੀ।
ਇਹ ਜਿਹੜਾ ਸ਼ਰਾਪ ਦਿੱਤਾ ਉਹਦਾ ਹੀ ਆ?
ਉਹਦਾ ਹੀ ਆ ਜੀ, ਇਹ ਸਰਾਪ ਮਿਲਿਆ ਜੀ ਪਿੰਡ ਨੂੰ ਜੀ ਇਹ। ਹਾਂ ਜੀ, ਚਲੋ ਹੁਣ ਕਿਰਪਾ ਹੋ ਗਈ, ਬਾਣੀ ਦਾ ਪ੍ਰਭਾਵ ਹੋ ਗਿਆ, ਲੰਗਰਾਂ ਦੀ ਸੇਵਾ ਹੋ ਗਈ, ਹੋਰ ਹੋ ਗਈ, ਉਹਦੇ ਨਾਲ ਕਿਰਪਾ ਹੋਣ ਲੱਗ ਗਈ, ਕੁਛ ਫਰਕ ਪੈਣ ਲੱਗ ਗਿਆ ਜੀ। ਕੋਈ ਐਡਾ ਸਾਡੇ ਪਿੰਡ 'ਚ ਕੋਈ ਐਡੇ ਉਹ ਨਹੀਂ ਹੈਗਾ ਜੀ ਜ਼ਿਆਦਾ ਵੀ ਤਗੜੇ ਲੋਕ ਨੇ, ਮੀਡੀਅਮ ਜਿਹੇ ਲੋਕ ਨੇ, ਵੀ ਜਿੰਨੀ ਕੁ ਸੇਵਾ ਹੁੰਦੀ ਹੈ ਉਨੀ ਕੁ ਸੇਵਾ ਕਰਦੇ ਨੇ ਜੀ। ਸਾਡੀ ਕੋਸ਼ਿਸ਼ ਆ ਵੀ ਇਹਦਾ ਵੱਧ ਤੋਂ ਵੱਧ ਇਤਿਹਾਸ ਫੋਲਿਆ ਜਾਵੇ, ਵੀ ਜਿਵੇਂ ਆਪਣੇ ਫਤਿਹਗੜ੍ਹ ਸਾਹਿਬ ਉੱਥੇ ਸ਼ਹੀਦੀ ਸਿੰਘਾਂ ਜੋੜ ਮੇਲੇ ਭਰਦੇ ਨੇ, ਵੀ ਇੱਥੇ ਸਿੰਘਾਂ ਸ਼ਹੀਦਾਂ ਦੇ ਜੋੜ ਮੇਲੇ ਭਰੇ ਜਾਣ, ਪਤਾ ਲੱਗੇ ਵੀ ਇੱਥੇ ਨਾਭੇ ਤੋਂ ਸਿਰਫ 8 ਕਿਲੋਮੀਟਰ ਦੀ ਦੂਰੀ 'ਤੇ ਪਿੰਡ ਆ ਜੀ ਬਜੀਦਪੁਰ ਜੀ। ਇਹ ਲੋਕਾਂ ਨੂੰ ਇਤਿਹਾਸ ਪਤਾ ਲੱਗੇ ਜੀ ਇਸ ਚੀਜ਼ ਦਾ।
ਇਹ ਪੁਰਾਣੀ ਮਸਜਿਦ ਹੈ ਵਜੀਦੇ ਖਾਂ ਦੇ ਟਾਈਮ ਦੀ। ਵਜੀਦੇ ਖਾਂ ਨੇ, ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਹੱਥੋਂ ਹੱਥੀਂ ਇੱਟਾਂ ਫੜਾਈਆਂ, ਇੱਥੇ ਪਹੁੰਚਾਈਆਂ, ਬਣਵਾਈਆਂ। ਹਕੂਮਤ ਦਾ ਰਾਜ ਸੀ, ਜੋ ਮਰਜ਼ੀ ਕਰ ਸਕਦੇ ਸੀਗੇ। ਇਸੇ ਵਜੀਦੇ ਖਾਂ ਨੇ ਹੀ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ 'ਚ ਨੀਹਾਂ 'ਚ ਚਿਣਾਇਆ ਸੀਗਾ। ਇਹ ਉਹਦਾ ਸ਼ਹਿਰ ਹੈ, ਉਹਦਾ ਇੱਥੇ ਕਿਲ੍ਹਾ ਕੱਚਾ ਮੈਂ ਦੇਖਿਆ, ਆਪਦੇ ਅੱਖੀਂ ਦੇਖਿਆ। ਅਤੇ ਹੁਣ ਤਾਂ ਉੱਥੇ ਵੈਸੇ ਮਤਲਬ ਲੋਕਾਂ ਨੇ ਘਰ ਪਾਏ ਹੋਏ ਨੇ, ਉਹ ਕਿਲ੍ਹਾ ਢਹਿ ਢੂਹ ਗਿਆ। ਅਤੇ ਇਤਿਹਾਸ ਇਹਦਾ ਬਹੁਤ ਡੂੰਘਾ। ਇਹ ਸ਼ਹਿਰ ਸੀ ਵਜੀਦਾਬਾਦ, ਇਹ ਗਰਕ ਵੀ ਹੋ ਚੁੱਕਿਆ ਪਹਿਲਾਂ, ਪਤਾ ਨਹੀਂ ਕਿੰਨੀ ਵਾਰੀ ਹੋ ਚੁੱਕਿਆ। ਥੱਲੋਂ ਪੱਟੋ ਤਾਂ ਸਰਹੰਦੀ ਇੱਟਾਂ ਨਿਕਲਣਗੀਆਂ। ਸਰਹੰਦੀ ਇੱਟਾਂ ਕਹਿੰਦੇ ਆ ਸਾਡੇ ਇੱਥੇ, ਕਿ ਘੁਮਾਰੂ ਵੀ ਕਹਿ ਦਿੰਦੇ ਨੇ। ਭਾਵ ਕਹਿਣ ਦਾ ਜਿੰਨਾ ਡੂੰਘਾ ਇਹਨੂੰ ਫਰੋਲਾਂਗੇ, ਇਤਿਹਾਸ ਡੂੰਘਾ ਚਲਿਆ ਜਾਂਦਾ। ਇਹ ਜਿਹੜਾ ਜਰਨੈਲ ਸਿੰਘ ਹੈ ਜੀ ਆਪਣੇ ਕੋਲੇ ਖੜ੍ਹਾ ਹੈ, ਇਹਦਾ ਜਿਹੜਾ ਪੜਦਾਦਾ ਸੀ, ਦਾਦੇ ਦਾ ਵੀ ਦਾਦਾ ਮਤਲਬ ਦੱਸਿਆ ਜਾਂਦਾ ਵੀ ਉਸ ਇਨਸਾਨ ਨੇ ਵੀ ਇੱਥੇ 25 ਪੈਸੇ ਦੇ ਕਰੀਬ ਹਿਸਾਬ ਨਾਲ ਦਿਹਾੜੀ ਕਰੀ ਹੈ। ਮੇਰੀ ਕੁਛ ਟਾਈਮ ਪਹਿਲਾਂ ਗੱਲ ਹੋਈ ਸੀਗੀ ਇਹਦੇ ਪਿਤਾ ਜੀ ਨਾਲ, ਉਹ ਕਹਿੰਦਾ ਵੀ ਸਾਡੇ ਪੜਦਾਦੇ ਨੇ ਇੱਥੇ 25 ਪੈਸੇ ਦਿਹਾੜੀ ਕਰੀ ਹੈ। 6 ਆਨੇ ਮਿਸਤਰੀ ਨੂੰ ਦਿਆ ਕਰਦੇ ਸੀਗੇ ਅਤੇ ਚੁਆਨੀ ਕਹਿੰਦੇ ਮਜ਼ਦੂਰ ਨੂੰ ਦਿਆ ਕਰਦੇ ਸੀ ਉਹ ਸਮੇਂ 'ਚ। ਅਤੇ ਇਹ ਇਤਿਹਾਸ ਜਿਹੜਾ ਹੈ, ਜਿੰਨਾ ਜਿੰਨਾ ਆਪਾਂ ਡੂੰਘਾ ਚਲੇ ਜਾਵਾਂਗੇ, ਉਨਾ ਹੀ ਡੂੰਘਾ ਇਹਦਾ ਦਰਸਾਈ ਜਾਣਾ। ਇੱਥੇ ਜਿਹੜੇ ਸਾਡੇ ਲੋਕ ਸੀਗੇ ਪਾਕਿਸਤਾਨ 'ਚੋਂ ਆਏ ਹੋਏ, ਸਭ ਤੋਂ ਪਹਿਲਾਂ ਆ ਕੇ ਗੁਰੂ ਘਰ ਅਸੀਂ ਬਣਾਇਆ ਇਹ।
ਮਸਜਿਦ 'ਚ।
ਹਾਂ, ਮਸਜਿਦ ਦੇ ਵਿੱਚ ਅਸੀਂ ਮਹਾਰਾਜ ਦੀ ਬੀੜ ਪ੍ਰਕਾਸ਼ ਕਰੀ। ਸਭ ਤੋਂ ਪਹਿਲਾਂ ਇੱਥੇ ਮੇਰੇ ਦਾਦਾ ਜੀ ਗ੍ਰੰਥੀ ਸੀ, ਉਸ ਤੋਂ ਬਾਅਦ ਮੇਰੇ ਪਿਤਾ ਜੀ ਮਿਹਰ ਸਿੰਘ ਗ੍ਰੰਥੀ ਸੀ, ਉਸ ਤੋਂ ਬਾਅਦ ਮੇਰਾ ਭਰਾ ਕਰਮਜੀਤ ਸਿੰਘ ਉਹ ਗ੍ਰੰਥੀ ਸੀ। ਅੱਜ ਕੱਲ੍ਹ ਸੇਵਾ ਅਮਰਜੀਤ ਸਿੰਘ ਜੀ ਇੱਥੇ ਕਰ ਰਹੇ ਨੇ। ਇਸ ਪਿੰਡ ਨੂੰ ਇਹ ਸਰਾਪ ਦਿੱਤਾ ਸੀ ਕਿ ਵੀ ਇਹ ਵਧੇਗਾ ਅਰ ਘਟੂਗਾ ਨਹੀਂ, ਵਧੂਗਾ ਅਰ ਘਟੂ ਨਹੀਂ, ਇੰਨਾ ਹੀ ਰਹੂਗਾ, ਜਿਵੇਂ ਹੈਗਾ ਜਿਉਂਦਾ ਤਿਉਂ ਰਹੂਗਾ। ਪਰ ਹੁਣ ਇੱਥੇ ਵੈਸੇ ਪਹਿਲਾਂ ਕੱਚੇ ਮਕਾਨ ਮੈਂ ਆਪ ਦੇਖੇ ਨੇ, ਹੈਗੇ ਸੀ, ਹੁਣ ਤਾਂ ਕੱਚੇ ਖਤਮ ਹੋ ਗਏ, ਹਰ ਇੱਕ ਇਨਸਾਨ ਨੇ ਪੱਕੇ ਲੈਂਟਰ ਪਾ ਲਏ। ਪਿੰਡ ਵਧੀਆ ਹੈ, ਠੀਕ ਹੈ। ਜਿਉਂ-ਜਿਉਂ ਇੱਥੇ ਬਾਣੀ ਪੜ੍ਹੀ ਜਾਂਦੀ ਹੈ, ਤਿਉਂ-ਤਿਉਂ ਸੁਧਾਰ ਹੋਈ ਜਾਂਦਾ ਹੈ, ਕਿਉਂਕਿ ਜਿੰਨੀ ਸੰਗਤ ਆ ਸਾਡੇ ਨਗਰ ਦੀ ਸਾਰੀ ਗੁਰੂ ਘਰ ਨਾਲ ਜੁੜੀ ਹੋਈ ਹੈ।
1947 'ਚ ਇੱਥੇ ਪਿੰਡ ਵਸਿਆ ਸੀ ਇਹ?
ਇਹ 1947 ਚੋਂ ਅਸੀਂ ਆਏ ਸੀ, ਸ਼ਹਿਰ ਤਾਂ ਇਹ ਪਹਿਲਾਂ ਹੀ ਵਸਿਆ ਹੋਇਆ ਸੀਗਾ ਜੀ।
ਪਹਿਲਾਂ ਵਸਿਆ।
ਜਿਹੜੇ ਸਾਡੇ ਰਫੂਜੀ ਲੋਕ ਸੀਗੇ, 1947 'ਚ ਇੱਥੇ ਸਾਨੂੰ ਆ ਕੇ ਜੋ ਅਲਾਟਮੈਂਟਾਂ ਹੋਈਆਂ ਘਰਾਂ ਦੀਆਂ ਜਾਂ ਜਾਇਦਾਦਾਂ ਦੀਆਂ, ਇਹ ਪਿੰਡ 'ਚ ਹੋਈਆਂ ਸੀਗੀਆਂ।
ਸਰਹੰਦੀ ਇੱਟਾਂ ਦਾ ਕੀ ਤੁਸੀਂ ਗੱਲ ਕਰ ਰਹੇ ਹੋ?
ਸਰਹੰਦੀ ਇੱਟਾਂ ਦਾ ਇਹ ਹੈ ਜੀ, ਸਰਹੰਦੀ ਇੱਟਾਂ ਜੋ ਆਪਾਂ ਟੋਆ ਪੱਟਾਂਗੇ ਤਾਂ ਥੱਲੋਂ ਸਰਹੰਦੀ ਇੱਟਾਂ ਨਿਕਲਦੀਆਂ ਨੇ ਮਕਾਨਾਂ 'ਚੋਂ। ਹਜੇ ਵੀ ਮੇਰੇ ਕੋਲ ਘਰ ਹੈ, ਉਹ ਢਹਿਆ ਹੋਇਆ, ਉਹ ਮੌਜੂਦ ਖੜ੍ਹਾ ਹੈ, ਤਾਂ ਉਹ ਥੱਲੋਂ ਸਰਹੰਦੀ ਇੱਟਾਂ ਹੀ ਨਿਕਲੇ, ਹਜੇ ਵੀ ਪਈਆਂ ਨੇ। ਪਿੱਛੇ ਕਿਲ੍ਹਾ ਸੀ, ਉਹ ਸਰਹੰਦੀ ਇੱਟਾਂ ਦਾ ਸੀਗਾ। ਸਰਹੰਦੀ ਇੱਟਾਂ ਢਾਹ ਕੇ ਲੋਕਾਂ ਨੇ ਹੁਣ ਉੱਥੇ ਮਕਾਨ ਬਣਾ ਲਏ, ਆਪਦੀਆਂ ਆਪਦੀਆਂ ਕੋਠੀਆਂ ਪਾ ਲਈਆਂ। ਤੇ ਸਰਹੰਦੀ ਇੱਟ ਬਹੁਤ ਜ਼ਿਆਦਾ ਹੈ, ਹੁਣ ਵੀ ਜਦੋਂ ਪੱਟੋ ਤਾਂ ਸਰਹੰਦੀ ਇੱਟ ਹੀ ਨਿਕਲਦੀ ਹੈ।
ਇਹ ਕਾਫੀ ਵੱਡਾ ਇਤਿਹਾਸ ਹੈ।
ਹਾਂਜੀ, ਇਤਿਹਾਸ, ਇਹ ਸ਼ਹਿਰ ਸੀ ਜੀ ਬੜਾ ਵੱਡਾ। ਇਹ ਇਤਿਹਾਸ ਐਡਾ ਡੂੰਘਾ ਕਿ ਸ਼ਹਿਰ ਬਹੁਤ ਵੱਡਾ ਸੀ ਇੱਥੋਂ।
ਗਰਕ ਹੋਇਆ।
ਹਾਂ, ਇਹ ਜਦੋਂ ਗਰਕ ਹੋ ਗਿਆ ਤਾਂ ਇਹ ਹਜੇ ਵੀ ਬਾਹਰੋਂ ਖੇਤਾਂ ਚੋਂ ਸਰਹੰਦੀ ਇੱਟਾਂ ਹੁਣ ਵੀ ਨਿਕਲਦੀਆਂ ਨੇ। ਇੱਥੇ ਬਕਾਇਦਾ ਪਿੰਡ ਦੇ ਵਿੱਚ ਪਰਲੇ ਪਾਸੇ ਇੱਕ ਮਸੀਤਾਂ ਵੱਜਦੀਆਂ ਸੀਗੀਆਂ, ਉਹ ਵੀ ਮੈਂ ਦੇਖੀਆਂ ਨੇ। ਇੱਥੇ ਇੱਕ ਕੰਜਰੀ ਦੀ ਸਮਾਧ ਸੀਗੀ, ਉਹ ਵੀ ਮੈਂ ਦੇਖੀ ਹੈ।
ਇਤਿਹਾਸ 'ਚ ਬਸ ਇਹੀ ਬਚਿਆ ਇਕੱਲਾ।
ਇਤਿਹਾਸ 'ਚ ਬਸ ਇਹੀ ਬਚਿਆ ਜਿਹੜਾ ਅਸੀਂ ਸਾਂਭ ਸੰਭਾਲ ਇਹਦਾ ਕਰ ਰਹੇ ਹਾਂ ਮਸੀਤ ਦਾ। ਅਸੀਂ ਰੰਗ ਰੋਗਨ ਕਰਾਉਂਦੇ ਹਾਂ, ਜਿੱਥੋਂ ਕਿਤੇ ਗਿਰ ਜਾਂਦੀ ਆ ਉੱਥੇ ਇੱਟਾਂ ਲਾ ਕੇ ਅਸੀਂ ਸਰਹੰਦੀ ਇੱਟਾਂ ਹੀ।
ਮੁਸਲਮਾਨ ਕੋਈ ਨਹੀਂ ਪਿੰਡ।
ਹਾਂਜੀ, ਪਰ ਸਾਡੇ ਪਿੰਡ ਹੈ ਨਹੀਂ ਮੁਸਲਮਾਨ ਇੱਥੇ ਕੋਈ। ਸਾਨੂੰ ਇਹ ਸਾਰਾ ਜਿਹੜਾ ਦੇਖ ਰੇਖ ਹੈ, ਹਾਂ, ਇਹ ਗੁਰੂ ਮਹਾਰਾਜ ਦੇ ਬਚਨ ਨੇ, ਉਹਨਾਂ ਤੇ ਅਸੀਂ ਚੱਲ ਰਹੇ ਹਾਂ ਜੀ।
ਗੁਰੂ ਮਹਾਰਾਜ ਦੇ ਬਚਨ।
ਉਸ ਵਕਤ ਦੀਆਂ, ਜਿਸ ਟਾਈਮ ਕਿ ਵਜੀਦੇ ਖਾਂ ਦਾ ਰਾਜ ਸੀਗਾ, ਵਜੀਦੇ ਖਾਂ ਨੇ ਹੀ ਇੱਥੇ ਬਣਵਾਈ ਸੀ। ਵਜੀਦੇ ਖਾਂ ਨੇ ਹੀ ਇਹ ਮਸਜਿਦ ਆਪ ਮੱਥਾ ਟੇਕਿਆ ਕਰਦਾ ਸੀ, ਕਿਲ੍ਹੇ 'ਚ ਮਤਲਬ ਇਤਿਹਾਸ ਦੱਸਦਾ ਰਹਿੰਦੇ ਸੀ। ਸ਼੍ਰੋਮਣੀ ਕਮੇਟੀ ਤੋਂ ਇਹ ਮੰਗ ਕਰਦੇ ਹਾਂ ਜੀ, ਇੱਧਰ ਧਿਆਨ ਦਿੱਤਾ ਜਾਵੇ ਇਹਦੇ ਕਨੀ ਵੀ ਜੇ ਅਗਰ ਕੋਈ ਇਤਿਹਾਸ ਫਰੋਲਿਆ ਜਾਵੇ ਤਾਂ ਇਹਦਾ ਕੋਈ ਹੋਰ ਡੂੰਘਾ ਇਤਿਹਾਸ ਨਿਕਲ ਸਕਦਾ ਹੈ। ਤੇ ਜੋ ਇੰਨੀ ਕੁ ਸਾਡੇ ਤੋਂ ਕੋਸ਼ਿਸ਼ ਹੋਈ ਹੈ, ਅਸੀਂ ਤਾਂ ਸੰਭਾਲ ਕਰ ਹੀ ਰਹੇ ਹਾਂ ਜੀ।
ਇਹਦਾ ਇਤਿਹਾਸ ਪੁਰਾਣੇ ਦੱਸਦੇ ਨੇ ਜੀ। ਇਹ ਕਹਿੰਦੇ ਵਜੀਦਾ ਖਾਨ ਤੇ ਜਿਹੜਾ ਸਰਹੰਦ ਦਾ ਨਵਾਬ, ਉਸ ਦਾ ਇਹ ਸ਼ਹਿਰ ਤੀ ਤੇ ਇਸ ਦੇ ਚਾਰ ਦਰਵਾਜ਼ੇ ਸੀ ਤੇ ਬਹੁਤ ਵੱਡਾ। ਇਹਦਾ ਨਾਂ ਪਹਿਲਾਂ ਵਜੀਦਾਬਾਦ ਸੀ, ਤੇ ਜੋ ਹੌਲੀ ਹੌਲੀ ਪੈ ਕੇ ਇਹਦਾ ਨਾਂ ਵਜੀਦਪੁਰ ਪੈ ਗਿਆ ਪਿੰਡ ਦਾ ਨਾਂ। ਜੋ ਮਸਜਿਦ ਆ, ਉਹਨੇ ਸਰਹੰਦ ਤੋਂ ਲੈ ਕੇ ਇਤਨੀ ਹਕੂਮਤ ਦਾ ਰਾਜ ਸੀ ਤੇ ਉਹਨੇ ਆਪਣੇ ਇੱਟਾਂ ਜੋ ਫੜਾਈਆਂ ਨਾ, ਇੱਕ ਦੂਜੇ ਨੂੰ ਹੱਥੀਂ ਫੜਾ ਕੇ 40 ਕਿਲੋਮੀਟਰ ਦਾ ਪੈਂਡਾ ਤੈਅ ਕੀਤਾ ਸੀ।
ਕੋਈ ਬਿੱਟ ਇਹ ਨਹੀਂ ਹੈਗਾ ਵੀ ਕੋਈ ਹੇਠਾਂ ਰੱਖ ਦੂਗਾ। ਇਸ ਕਰਕੇ ਨਾ ਇਹਦੀ ਮਤਲਬ ਉਸਾਰੀ ਇਸ ਹਿਸਾਬ ਨਾਲ ਹੋਈ ਆ ਵੀ ਕਿਉਂ ਇੱਟਾਂ ਛੋਟੀਆਂ ਤੀਆਂ ਤੇ ਟਾਈਮ ਬਹੁਤ ਲੱਗਿਆ ਸੀ ਇਸ ਨੂੰ। ਤੇ ਇਸ ਦਾ ਮਤਲਬ ਕਿ 4 ਕਿੱਲੇ ਤੇ ਜੋ ਅੱਜ ਵੀ ਕਿਲ੍ਹਾ ਦੇ ਨਾਂ 'ਤੇ ਮੌਜੂਦ ਨੇ ਤੇ ਬਾਕੀ ਸਰੋਵਰ ਬਣਿਆ ਤੇ ਉਸ ਦਾ ਬਾਕੀ ਸਮਝ ਲਓ ਇਹ ਪੁਰਾਣਾ ਇਤਿਹਾਸਕ ਸ਼ਹਿਰ ਆ। ਉਹ ਬੱਚੇ ਛੋਟੇ ਤੋਂ ਜੋ ਸਾਹਿਬਜ਼ਾਦੇ ਜੋ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਨੀਹਾਂ ਸ਼ਹੀਦ ਕੀਤਾ ਸੀ ਤੇ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦਾ ਇਹ ਤੱਕ ਕੇ ਉਹਦੇ ਨਗਰ ਨੂੰ ਸਰਾਪ ਦਿੱਤਾ ਸੀ ਵੀ ਵਜੀਦਿਆ ਤੇਰਾ ਸ਼ਹਿਰ ਵਧੂਗਾ ਨਹੀਂ ਤੇ ਘਟੂਗਾ। ਇਸ ਕਰਕੇ ਅੱਜ ਇਹਦਾ ਪਿੰਡ ਦੇ ਨਾਂ 'ਤੇ ਰਹਿ ਗਿਆ ਇਹ।
ਇਹ ਪਿੰਡ ਉਹ ਤੋਂ ਬਾਅਦ ਵਧਿਆ ਘਟਿਆ ਨਹੀਂ, ਉੱਥੇ ਹੀ ਆ?
ਨਾ, ਘਟ ਰਿਹਾ ਜੀ ਦਿਨੋਂ ਦਿਨ ਹੀ।
ਘਟ ਰਿਹਾ?
ਹਾਂਜੀ।
ਵੱਧ ਨਹੀਂ ਰਿਹਾ?
ਨਾ, ਵਧ ਨਹੀਂ ਰਿਹਾ ਜੀ।
ਇਹ ਵਜੀਦਾ ਖਾਂ ਇੱਥੇ ਹੀ ਰਹਿੰਦਾ ਸੀ ਉਦੋਂ?
ਵਜੀਦਾ ਖਾਨ ਕਿਲ੍ਹਾ ਸੀ ਇਸ।
ਕਿਲ੍ਹਾ ਸੀ ਜੀ ਉਹਦਾ।
ਕਿਲ੍ਹਾ ਸੀ ਉਹਦਾ।
ਹਾਂਜੀ ਹਾਂ। ਇਹ ਫਿਰ ਬਾਅਦ ਚ ਨਾ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਤੇ ਮਹਾਰਾਜ ਪ੍ਰਕਾਸ਼ ਕਰ ਲਿਆ। ਫਿਰ ਕਈ ਸਾਲ ਮਹਾਰਾਜ ਪ੍ਰਕਾਸ਼ ਰਿਹਾ ਤੇ ਹੁਣ ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਨਵਾਂ ਇਮਾਰਤ ਤਿਆਰ ਕਰਕੇ ਉੱਧਰ ਪ੍ਰਕਾਸ਼ ਕਰਤਾ ਜੀ।